Tiwana Radio ਦੇ ਸਤਿਕਾਰਯੋਗ ਸਰੋਤਿਓ, ਲਓ ਇਸ ਵਕਤ ਆਪਣੇ ਨਾਲ ਡਾਕਟਰ ਮਲਕੀਤ ਸਿੰਘ ਪੱਟੀ ਸਾਹਿਬ ਜੁੜੇ ਨੇ ਤੇ ਪੱਟੀ ਸਾਹਿਬ, ਆਪ ਦਾ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ।
ਜੀ Tiwana ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਉੱਘੀ ਬਾਲੀਵੁੱਡ ਅਦਾਕਾਰਾ, ਇੰਟਰਨੈਸ਼ਨਲ ਪੱਧਰ ਤੇ ਮਸ਼ਹੂਰ ਜਿਹੜੀ ਅਦਾਕਾਰਾ ਆ ਅਲਕਾ ਯਾਗਨਿਕ, ਆਖਰ ਉਸਨੇ ਜਨਤਕ ਤੌਰ ਤੇ ਤਬਦੀਲ ਕਰ ਲਿਆ। ਪਿਛਲੇ ਲੰਮੇ ਸਮੇਂ ਤੋਂ ਉਹ ਮੀਡੀਆ ਦੇ ਵਿੱਚ ਚੁੱਪ ਸੀ, ਪਬਲਿਕ ਗੈਦਰਿੰਗ ਦੇ ਵਿੱਚ, ਫੰਕਸ਼ਨ ਦੇ ਵਿੱਚ ਉਹ ਨਹੀਂ ਸੀ ਆ ਰਹੀ ਤੇ ਫਿਰ ਉਸਨੇ ਹੁਣ ਟਵਿੱਟਰ ਤੇ ਆਪਣਾ ਗੱਲ ਕਲੀਅਰ ਕਰ ਦਿੱਤੀ ਹੈ ਕਿ ਉਸ ਨੂੰ ਸੁਣਨੋਂ ਹਟ ਗਿਆ, ਉਹ ਹੁਣ ਕਿਸੇ ਦੀ ਗੱਲ ਨਹੀਂ ਸੁਣ ਪਾ ਰਹੀ। ਸੋ ਇਸ ਦੇ ਲਈ ਜ਼ਿੰਮੇਵਾਰ ਉਸਨੇ ਆਖਿਆ ਕਿ ਮੈਨੂੰ ਕੋਈ ਅਟੈਕ ਆਇਆ, ਮੈਂ ਅਚਾਨਕ ਜਹਾਜ਼ ਤੋਂ ਉਤਰੀ ਤਾਂ ਮੇਰੀ ਆਵਾਜ਼ ਜਾਂਦੀ ਰਹੀ। ਉਸ ਨੂੰ ਕੋਈ ਇਸ ਤਰ੍ਹਾਂ ਦਾ ਅਟੈਕ ਹੈ ਜਿਸ ਨਾਲ ਅਲਕਾ ਯਾਗਨਿਕ ਹੁਣ ਸੁਣ ਨਹੀਂ ਪਾਏਗੀ। ਇੱਕ ਕਲਾਕਾਰ ਜਿਹਦੀ ਜ਼ਿੰਦਗੀ ਸੁਣਨਾ ਆ, ਅਗਰ ਉਸ ਨੂੰ ਸੁਣਨ ਦੀ ਦਿੱਕਤ ਆ ਜਾਵੇ, ਉਹ ਬਿਲਕੁਲ ਕਿਸੇ ਦੀ ਗੱਲ ਨਾ ਸੁਣ ਪਾਵੇ, ਬੋਲੀ ਹੋ ਜਾਵੇ ਤੇ ਕਿੱਡੀ ਤਰਾਸਦੀ ਹੈ। ਪਰ ਉਸਨੇ ਨਾਲ ਨਾਲ ਸੁਚੇਤ ਕੀਤਾ ਹੈ ਜਿਹੜੀ ਉਹ ਬੜੀ ਅਜੀਬ ਬਿਮਾਰੀ ਦਾ ਸ਼ਿਕਾਰ ਹੋਈ ਹੈ। ਇੰਸਟਾ ਤੇ ਉਸਨੇ ਪੋਸਟ ਪਾਈ ਹੈ ਅਲਕਾ ਯਾਗਨਿਕ ਨੇ ਕਿ ਮੇਰੀ ਤੰਦਰੁਸਤੀ ਦੀ ਅਰਦਾਸ ਕਰੋ, ਹਮੇਸ਼ਾ ਮੈਨੂੰ ਚੇਤਿਆਂ 'ਚ ਰੱਖੋ। 58 ਸਾਲ ਉਮਰ ਹੈ, ਵਾਇਰਲ ਅਟੈਕ ਆਇਆ ਜਿਸ ਨਾਲ ਉਸਦੀ sensory neural nerve hearing loss ਹੋ ਗਈ ਹੈ। ਜਿਸ ਸਿਲਸਿਲੇ ਵਿੱਚ ਉਸ ਨੂੰ ਬਿਮਾਰੀ ਦਾ ਪਤਾ ਲੱਗਣ ਤੇ ਉਸਦੇ ਪ੍ਰਸ਼ੰਸਕ ਬਹੁਤ ਮਾਯੂਸ ਨੇ, ਪਰ ਉਹਨੇ ਆਪਣੇ ਪ੍ਰਸ਼ੰਸਕਾਂ ਤੇ ਆਮ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉੱਚੀ ਆਵਾਜ਼ ਵਾਲੇ ਸੰਗੀਤ ਤੋਂ, ਰਾਟ ਤੋਂ, ਜਿਹਨੂੰ ਰੈਪ ਕਹਿੰਦੇ ਆ, ਉਸ ਤੋਂ ਦੂਰ ਰਹੋ। ਇਸ ਕਰਕੇ ਕਹਿੰਦੀ ਮੈਨੂੰ ਮੇਰੇ ਡਾਕਟਰਾਂ ਨੇ ਵਾਇਰਲ ਅਟੈਕ ਬਾਰੇ, ਇਸ ਬਿਮਾਰੀ ਬਾਰੇ ਦੱਸਿਆ ਤੇ ਇਸ ਕਰਕੇ ਮੇਰੇ ਲਈ ਪ੍ਰਾਰਥਨਾ ਕਰੋ, ਪਰ ਮੈਂ ਤੁਹਾਡੇ ਲਈ ਇਹ ਸੁਨੇਹਾ ਜ਼ਰੂਰ ਦੇਣਾ ਚਾਹਾਂਗੀ ਕਿ ਇਸ ਰੌਲੇ ਰੱਪੇ ਰਾਟ ਤੋਂ ਦੂਰ ਰਹੋ। ਆਪਣੇ ਨਾਲ ਸਤਨਾਮ ਸਿੰਘ ਪੰਨਵਾ ਤੁਹਾਡੇ ਤੋਂ ਪਹਿਲਾਂ ਜੁੜ ਕੇ ਗਿਆ ਸੀ, ਉਹਨਾਂ ਨੇ ਦੱਸਿਆ ਕਿ ਇੱਕ ਡੀਜੇ ਕਿਤੇ ਲਾ ਲਿਆ ਜਿਸ ਦੇ ਵਿੱਚ ਉਹਨਾਂ ਦੀ ਜਿਹੜੀ ਭਰਜਾਈ ਸੀ ਉਹ ਡੀਜੇ ਦੇ ਨੇੜੇ ਨੱਚਣ ਲੱਗ ਪਈ ਤੇ ਉਸ ਤੋਂ ਬਾਅਦ ਉਸ ਦੀ ਆਵਾਜ਼ ਜਾਂਦੀ ਰਹੀ। 7 ਸਾਲ ਤੋਂ ਉਹਨਾਂ ਦੇ ਭਰਾ ਉਸ ਆਪਣੀ ਵਾਈਫ ਦਾ ਇਲਾਜ ਕਰਾ ਰਹੇ ਨੇ, ਸੁਣਨ ਦੀ ਸ਼ਕਤੀ ਉਹਨਾਂ ਦੀ ਵੀ ਗਈ। ਤੇ ਕੀ ਕਰਾਂਗੇ ਅਸੀਂ ਪੰਜਾਬੀ ਜਾਂ ਭਾਰਤੀ ਜੇ ਇਹ ਕੁਛ ਹੁੰਦਾ ਰਿਹਾ? ਜੀ ਡਾਕਟਰ ਸਾਹਿਬ, ਦਿਓ ਮਸ਼ਵਰਾ ਇਸ ਤੇ ਪਲੀਜ਼।
Tiwana ਸਾਹਿਬ, ਐਕਚੁਅਲੀ ਨਾ ਆਪਾਂ ਇਸ ਵਿਸ਼ੇ ਦੇ ਉੱਪਰ ਕਈ ਵਾਰੀ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਆਨੇ ਬਹਾਨੇ।
ਜੀ।
ਇਹ ਜਿਹੜੀ ਇਸ ਮਤਲਬ ਸਾਊਂਡ ਸਿਸਟਮ ਆ ਜਾਂ ਟ੍ਰੈਫਿਕ ਦੇ ਵਿੱਚ ਹਾਰਨ ਬੜੀ ਤੇਜ਼ ਜਿਹੜੇ ਵੱਜ ਰਹੇ ਨੇ ਜਾਂ ਡੈਕ ਬੜੇ ਵੱਡੇ ਲੱਗ ਰਹੇ ਨੇ ਜਾਂ ਡੀਜੇ ਵਗੈਰਾ ਦਾ ਜਿਹੜਾ ਵਿਆਹਾਂ ਸ਼ਾਦੀਆਂ ਦਾ ਪ੍ਰੋਗਰਾਮ ਹੈ, ਇਹ ਸਾਡੇ ਕੰਨਾਂ ਨੂੰ ਬਹੁਤ ਵੱਡਾ ਨੁਕਸਾਨ ਪਹੁੰਚਾ ਰਿਹਾ। ਹੁਣ ਇਸ ਬੀਬੀ ਦੇ ਜਿਹੜੇ ਡੈਮੇਜ ਹੋਏ ਆ, ਚਲੋ ਮੈਂ ਤੇ ਇਹਦਾ ਨਾਂ ਹੀ ਪਹਿਲੀ ਵਾਰ ਸੁਣਿਆ, ਮੈਂ ਤੁਹਾਨੂੰ ਆਖਾਂ ਮੈਂ ਤਾਂ ਕਦੀ ਗਾਣਾ ਵੀ ਨਹੀਂ ਸੀ ਸੁਣਿਆ ਨਾ ਕਦੀ
ਬਹੁਤ ਮਸ਼ਹੂਰ ਹੈ ਜੀ, ਬਹੁਤ ਪਿਆਰੀ ਆਵਾਜ਼ ਹੈ ਇਹਨਾਂ ਦੀ ਵੈਸੇ।
ਹਾਂ ਠੀਕ ਹੈ, ਚਲੋ ਹੁਣ ਸਗੋਂ ਸ਼ਾਇਦ ਸੁਣਾਂਗੇ। ਮੈਨੂੰ ਤਾਂ ਸਿੱਧੂ ਮੂਸੇਵਾਲੇ ਬਾਰੇ ਵੀ ਜਦੋਂ ਵਿਚਾਰੇ ਦੀ ਡੈਥ ਹੋ ਗਈ ਉਦੋਂ ਹੀ ਪਤਾ ਲੱਗਾ ਕੋਈ ਇਹ ਵੀ ਹੈਗਾ। ਅੱਛਾ Tiwana ਸਾਹਿਬ, ਐਕਚੁਅਲੀ ਇਹਦੇ ਵਿੱਚ ਕੀ ਹੁੰਦਾ ਕਿ ਇੱਕਦਮ ਸਡਨ ਨਹੀਂ ਹੁੰਦਾ ਇਹ।
ਹੂੰ ਹੂੰ
ਇਹ ਪਹਿਲਾਂ ਕ੍ਰੋਨਿਕ ਇਫੈਕਟ ਹੋਇਆ ਹੁੰਦਾ ਵਾ।
ਓਕੇ।
ਲੇਕਿਨ ਜਿੱਦਾਂ ਕੀ ਹੁੰਦਾ ਕਿ ਸਾਡੇ ਨਾ ਯੂਸ਼ੀਅਨ ਟਿਊਬਸ ਲੱਗੀਆਂ ਹੁੰਦੀਆਂ ਨੇ ਸਾਡੇ ਕੰਨਾਂ ਦੇ ਅੰਦਰ, ਉਹ ਕੰਨਾਂ ਤੋਂ ਲੈ ਕੇ ਨੱਕ ਦੇ ਨਾਲ ਗਲੇ ਸਾਰੇ ਨੂੰ ਕਨੈਕਟ ਕਰਕੇ ਰੱਖਦੀਆਂ ਨੇ।
ਹੂੰ ਹੂੰ ਜੀ।
ਉਹ ਜਦੋਂ ਅਸੀਂ ਮੰਨ ਲਓ ਤੁਸੀਂ ਐਰੋਪਲੇਨ ਤੇ ਜਾਂਦੇ ਹੋ ਜਾਂ ਤੁਸੀਂ ਪਹਾੜੀ ਏਰੀਏ ਦੇ ਵਿੱਚ ਜਾਂਦੇ ਹੋ, ਕਈ ਵਾਰੀ ਤੁਸੀਂ ਦੇਖਿਆ ਹੋਣਾ ਕਿ ਸਾਨੂੰ ਉਲਟੀਆਂ ਆਉਣ ਲੱਗ ਜਾਂਦੀਆਂ, ਚੱਕਰ ਆਉਣ ਲੱਗ ਜਾਂਦੇ, ਜਾਂ ਇੱਕਦਮ ਸੁਣਨਾ ਕੁਝ ਸਮੇਂ ਲਈ ਘਟ ਜਾਂਦਾ।
ਹੂੰ
ਉਹ ਕੁਝ ਸਮੇਂ ਲਈ ਉਹ ਤੇ ਉਹਨਾਂ ਟਿਊਬਾਂ ਦਾ ਕਰਕੇ ਹੁੰਦਾ। ਪਰ ਜਿਹੜੀ ਇਹਨੂੰ ਬੀਬੀ ਦੇ ਜੋ ਡਾਇਗਨੋਸ ਕੀਤਾ ਗਿਆ ਨਾ, ਅਗਰ ਇਹੀ ਹੋਵੇ ਤੇ ਇਹਦੀ ਸੈਂਸੋਰੀ ਨਿਊਰਲ ਜਿਹੜੀ ਹੀਅਰਿੰਗ ਲਾਸ ਹੁੰਦੀ ਹੈ,
ਹੂੰ ਹੂੰ
ਇਹ ਕੀ ਹੁੰਦੀ ਹੈ? ਇਹ ਐਕਚੁਅਲੀ ਸਾਡੀ ਏਜਿੰਗ ਦਾ ਪਾਰਟ ਹੈਗਾ ਕਿ ਜਦੋਂ ਮਤਲਬ ਏਜ ਹੋ ਜਾਂਦੀ ਹੈ ਨਾ ਪਰਸਨ ਦੀ, ਉਦੋਂ ਜਿਹੜਾ ਸੁਣਨਾ ਘਟਦਾ ਨਾ, ਉਦੋਂ ਅਸੀਂ ਇਸ ਸਟੇਜ ਦਾ ਨਾਮ ਦਿੰਦੇ ਹਾਂ।
ਹੂੰ ਹੂੰ
ਪਰ ਅੱਜ ਕੱਲ੍ਹ ਕੀ ਹੋ ਰਿਹਾ ਵਾ ਕਿ ਜਦੋਂ ਅਸੀਂ ਉੱਚੀਆਂ ਆਵਾਜ਼ਾਂ ਜਿਹੜੀਆਂ ਜ਼ਿਆਦਾ ਮਤਲਬ ਸਾਡੇ ਕੰਨਾਂ ਨੂੰ ਐਕਸਪੋਜ਼ਰ ਕਰਦੀਆਂ,
ਹੂੰ
ਉਹਦੇ ਵਾਸਤੇ ਵੀ ਸਾਡੇ ਵਿੱਚ ਜਿਹੜੀਆਂ ਕੰਨ ਸਾਡੇ ਦਾ ਅੰਦਰੂਨੀ ਜਿਹੜਾ ਸਭ ਤੋਂ ਇਨਰ ਪਾਰਟ ਹੁੰਦਾ ਨਾ, ਅਸੀਂ ਤਿੰਨਾਂ ਹਿੱਸਿਆਂ ਦੇ ਵਿੱਚ ਡਿਵਾਈਡ ਕਰਕੇ ਚੱਲਦੇ ਹਾਂ ਇਹਨੂੰ, ਜਿਹੜਾ ਬ੍ਰੇਨ ਦੇ ਨਾਲ ਜਾ ਕੇ ਜੁੜਿਆ ਹੁੰਦਾ ਪਾਰਟ, ਉਹਦੇ ਵਿੱਚ ਕੀ ਹੁੰਦਾ ਵਾ ਕਿ ਉਹ ਡੈਮੇਜ ਹੋਣਾ ਸ਼ੁਰੂ ਹੋ ਜਾਂਦਾ ਸਹਿਜੇ ਸਹਿਜੇ ਹੁੰਦਾ ਹੁੰਦਾ, ਤੇ ਫਿਰ ਜਦੋਂ ਜਿੱਦਾਂ ਇਹਨਾਂ ਨੇ ਇੱਕਦਮ ਉਹ ਆਇਆ ਆਪਣੇ ਬਾਇਰ ਆਏ ਨੇ ਤੇ ਉਹਦਾ ਹੋਇਆ ਕਰਕੇ ਤੇ ਉਹ ਬਿਲਕੁਲ ਡੈਮੇਜ ਹੋ ਗਿਆ।
ਜੀ। ਹੂੰ ਜੀ।
ਉਹਦੇ ਪਰਮਾਨੈਂਟ ਡੈਮੇਜ ਹੋਣ ਦੇ ਨਾਲ ਫਿਰ ਕੀ ਹੁੰਦਾ ਕਿ ਉਹਦੇ ਅੰਦਰ ਕੁਝ ਜਿਹੜੀਆਂ ਨਾ ਆਡਿਟਰੀ ਨਰਵਸ ਹੁੰਦੀਆਂ, ਜਿਨ੍ਹਾਂ ਦਾ ਕੰਮ ਹੁੰਦਾ ਸਾਨੂੰ ਉਹਨਾਂ ਨੇ ਮੈਸੇਜ ਲੈ ਕੇ ਦੇ ਜਾਣਾ ਹੁੰਦਾ ਨਰਵ ਨੇ, ਜੋ ਅਸੀਂ ਆਵਾਜ਼ ਸੁਣਦੇ ਹਾਂ, ਫਿਰ ਅਸੀਂ ਰਿਸਪੌਂਸ ਕਰਨਾ ਹੁੰਦਾ।
ਹੂੰ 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 ਹੂੰ
ਤੇ ਉਹ ਜਿਹੜੀਆਂ ਸਾਡੀਆਂ ਉਹ ਆਡਿਟਰੀ ਨਰਵਸ ਨੇ, ਉਹ ਜਦੋਂ 90% ਵੀ ਤੁਹਾਡੀਆਂ ਡੈਮੇਜ ਹੋ ਜਾਂਦੀਆਂ ਨੇ, ਤਾਂ ਉਹ 10% ਅਗਰ ਕੰਮ ਵੀ ਕਰਦੀਆਂ ਤੇ ਉਹ ਫਿਰ ਤੁਹਾਡੋਂ ਸੁਣਨਾ ਜਿਹੜਾ ਨਾ ਬੰਦ ਹੋ ਜਾਂਦਾ।
ਹੂੰ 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 ਹੂੰ
ਉਹ ਰਿਕਵਰੀ ਚਲੋ ਹੋ ਜਾਂਦੀ, ਕੋਈ ਗੱਲ ਨਹੀਂ, ਉਹ ਟਿਊਬ ਲਾ ਕੇ ਆਪਣੇ ਅੱਜ ਕੱਲ੍ਹ ਮਸ਼ੀਨਾਂ ਵਗੈਰਾ ਹੀਅਰਿੰਗ ਏਡਸ ਆਈ ਹੈ, ਉਹਨਾਂ ਦੇ ਨਾਲ ਮਤਲਬ ਉਹ ਜਿਹੜਾ ਕੰਮ ਚੱਲਣਾ ਸ਼ੁਰੂ ਹੋ ਜਾਂਦਾ।
ਹੂੰ
ਪਰ ਉਹ ਗੱਲ ਜੋ ਕੁਦਰਤ ਨੇ ਸਾਨੂੰ ਦਿੱਤਾ ਹੈ ਸੁਣਨ ਦਾ, ਉਹ ਚੀਜ਼ ਨਹੀਂ ਬਣਦੀ।
ਹੂੰ ਹੂੰ
ਇਹਦੇ ਬਾਕੀ ਇਹਦੇ 'ਚ ਵਾਇਰਲ ਇਨਫੈਕਸ਼ਨ ਦਾ ਵੀ ਬੜਾ ਵੱਡਾ ਕਾਰਨ ਹੁੰਦਾ। ਵਾਰ-ਵਾਰ ਅਗਰ ਤੁਹਾਡੇ ਕੰਨ ਖਰਾਬ ਹੋ ਰਹੇ, ਤੁਸੀਂ ਪ੍ਰੋਪਰ ਟਰੀਟ ਨਹੀਂ ਕਰਾ ਰਹੇ, ਉਹਦੇ ਨਾਲ ਵੀ ਕਈ ਵਾਰੀ ਇਹ ਡੈਮੇਜ ਹੋ ਜਾਂਦੀਆਂ।
ਹੂੰ ਹੂੰ
ਹੋਰ ਵੀ ਕਈ ਤਰ੍ਹਾਂ ਦੇ ਕਾਰਨ ਨੇ।
ਜਿਵੇਂ ਕੰਨਾਂ ਜਿਹੜੀ ਡਾਕਟਰ ਸਾਹਿਬ ਖੁਸ਼ਕੀ ਹੈ, ਸਿੱਕਰੀ ਪੈਣਾ ਇਸ ਦੀ ਮੁੱਢਲੀ ਨਿਸ਼ਾਨੀ ਹੈ। ਜਦੋਂ ਸਾਡੇ ਸਿੱਕਰੀ ਪੈਂਦੀ ਹੈ, ਫਿਰ ਉਹ ਸਿੱਕਰੀ ਸੋਰਾਇਸਿਸ ਬਣ ਜਾਂਦਾ, ਹੋਰ ਚੀਜ਼ਾਂ ਬਣ ਜਾਂਦੀਆਂ ਨੇ। ਇਹ ਜਿਹੜੀ ਖੁਸ਼ਕੀ ਹੈ, ਏਸੀ ਦੇ ਵਿੱਚ ਜ਼ਿਆਦਾ ਰਹਿਣਾ ਜਾਂ ਸੈਲਡ ਸਬਜ਼ੀਆਂ ਤੋਂ ਦੂਰ ਰਹਿਣਾ, ਉਹ ਖੁਰਕ ਕੰਨਾਂ 'ਚ ਕਈਆਂ ਦੇ ਬੜੀ ਝੌਂ ਉੱਠਦੀ ਹੈ। ਅਤੇ ਜਾਂ ਫਿਰ ਕਈ ਲੋਕ ਇਹ ਜਿਹੜਾ ਅੱਗੇ ਉਹ ਬੱਸ ਸਟੈਂਡ ਦੇ ਉੱਤੇ ਬੈਠੇ ਹੁੰਦੇ ਸੀ ਲਾਲ ਪੱਗਾਂ ਵਾਲੇ, ਜਿਨ੍ਹਾਂ ਨੇ ਆਪਣੇ ਸਿਰਾਂ ਕੰਨਾਂ ਦੇ ਵਿੱਚ ਉਹ ਬਹੁਤ ਸੀ, ਉਹ ਕਈ ਕੰਡਕਟਰ ਡਰਾਈਵਰ ਦੱਸਦੇ ਆ ਕਿ ਜਦੋਂ ਮੈਂ ਲਾਲ ਪੱਗ ਵਾਲੇ ਨੂੰ ਵੇਖ ਲਾਂ, ਜਿਨ੍ਹਾਂ ਨੇ ਖਾਸ ਅੰਦਾਜ਼ 'ਚ ਪੱਗ ਬੰਨ੍ਹੀ ਹੁੰਦੀ ਹੈ ਇਸ ਤਰ੍ਹਾਂ ਗੋਲ ਕਰਕੇ ਗੁਜਰਾਤੀ ਟਾਈਪ, ਉਹ ਕਹਿੰਦੇ ਜਦੋਂ ਉਹਨਾਂ ਨੂੰ ਵੇਖ ਲਈਏ ਅਸੀਂ ਸਾਡੇ ਕੰਨਾਂ 'ਚ ਖੁਰਕ ਹੋਣ ਲੱਗ ਪੈਂਦੀ ਹੈ। ਇਹ ਜਿਹੜੇ ਮੈਲ ਕੱਢਣ ਵਾਲਾ ਸਿਲਸਿਲਾ ਜਾਂ ਇਸ ਤਰ੍ਹਾਂ ਦੇ ਜਿਹੜੇ ਮੁੱਢਲੇ ਸਿੰਪਟਮ ਨੇ, ਇਹਨਾਂ ਹੋਰ ਮਰਜ਼ਾਂ ਤੋਂ ਕਿਵੇਂ ਬਚਿਆ ਜਾ ਸਕਦਾ? ਕੀ ਇਹਦੇ 'ਚ ਜਿਹੜੇ ਹੈੱਡਫੋਨ ਦਾ ਜ਼ਿਆਦਾ ਇਸਤੇਮਾਲ, ਉਹ ਵੀ ਇਸ ਦੇ ਵਿੱਚ ਕੋਈ ਕਾਰਨ ਬਣਦਾ? ਉਹ ਵੀ ਉੱਚੀ ਆਵਾਜ਼ 'ਚ ਹੈੱਡਫੋਨ ਲਾ ਕੇ, ਜਿਵੇਂ ਕਈ ਬੱਚੇ ਆ ਪਟਿਆਲੇ ਸਾਡੇ 22 ਨੰਬਰ 'ਤੇ ਟ੍ਰੇਨ ਥੱਲੇ ਆ ਜਾਂਦੇ ਆ, ਕਹਿੰਦੇ ਜੀ ਇੱਥੇ ਧਰਤੀ ਬੋਲੀ ਹੈ ਜੀ, ਸੁਣਦਾ ਨਹੀਂ। ਧਰਤੀ ਬੋਲੀ ਬੋਲੀ ਕੁਛ ਨਹੀਂ। ਮੈਂ ਕਈ ਵਾਰੀ ਸੰਤ ਵਾਲਿਆਂ ਦੇ ਪਕੌੜੇ ਲੈਣ ਗਿਆ ਰੇਲਵੇ ਲਾਈਨ ਕ੍ਰਾਸ ਕਰਕੇ, ਧਰਤੀ ਬੋਲੀ ਕੋਈ ਨਹੀਂ, ਸਭ ਪਤਾ ਲੱਗਦਾ, ਪਰ ਕੰਨਾਂ 'ਚ ਜਿਹੜੇ ਖੋਪੇ ਲਾਏ ਹੁੰਦੇ ਆ ਉਹ ਵੀ ਕਿਤੇ ਕਈ ਵਾਰੀ ਸਾਨੂੰ ਆਲੇ ਦੁਆਲੇ ਦਾ ਸਾਊਂਡ ਨਹੀਂ ਸੁਣਨ ਦਿੰਦੇ। ਕੀ ਇਹ ਹੈੱਡਫੋਨ ਸਿਸਟਮ ਜਾਂ ਇਹ ਜਿਹੜਾ ਹੀਅਰਿੰਗ ਪ੍ਰਣਾਲੀ ਹੈ ਇਹ ਵੀ ਨੁਕਸਾਨਦਾਇਕ ਹੈ, ਜਾਂ ਇਸ ਬਿਮਾਰੀਆਂ ਤੋਂ, ਖੁਰਕ ਤੋਂ, ਖੁਸ਼ਕੀ ਤੋਂ ਬਚਣ ਦੇ ਕੋਈ ਖਾਸ ਉਪਾਅ? ਇੱਕ ਦੂਸਰਾ ਇਹਦੇ 'ਚ ਕੀ ਕੋਈ ਇਹ ਜੈਨੇਟਿਕਲੀ ਵੀ ਹੈ, ਕਿਉਂਕਿ ਕਈ ਲੋਕ ਖਾਨਦਾਨੀ ਚੁਬਾਰੇ ਚੜ੍ਹੇ ਵੀ ਹੁੰਦੇ ਨੇ।
ਹਾਂ ਬਿਲਕੁਲ, ਜੈਨੇਟੀਕਲੀ ਵੀ ਹੁੰਦਾ, ਜੈਨੇਟਿਕਲੀ ਵੀ ਹੁੰਦਾ,
ਓਕੇ, ਅੱਛਾ, ਇਹਦੇ 'ਚ ਡਾਕਟਰ ਸਾਹਿਬ ਇੱਕ ਹੋਰ ਸਵਾਲ ਲੈ ਲਓ, ਕਈ ਇਕੱਠੇ ਹੋ ਗਏ ਨੇ।
ਜੈਨੇਟਿਕਲੀ।
ਜਦੋਂ ਜ਼ੁਕਾਮ ਹੋਇਆ ਹੁੰਦਾ ਤੁਹਾਡੇ ਕੰਨ ਬੋਲੇ ਹੋ ਜਾਂਦੇ ਨੇ, ਤੁਹਾਨੂੰ ਸੁਣਨ ਸ਼ਕਤੀ 'ਤੇ ਵੀ ਅਸਰ ਪੈਂਦਾ, ਕੀ ਜ਼ੁਕਾਮ ਜ਼ਿਆਦਾ ਲਗਾਤਾਰ ਰਹਿਣਾ ਵੀ ਕਾਰਨ ਬਣਦਾ ਹੈ ਰੇਸ਼ਾ ਡਿੱਗਦਾ ਜਦੋਂ?
ਆਮ ਜਿਹੜਾ ਲਗਾਤਾਰ ਰਹਿੰਦਾ ਨਾ, ਉਹਦੇ ਨਾਲ ਪਰਮਾਨੈਂਟ ਡੈਮੇਜ ਨਹੀਂ ਹੁੰਦੀ, ਉਹ ਟੈਂਪਰੇਰੀ ਡੈਮੇਜ ਹੁੰਦੀ ਹੈ, ਕਿਉਂਕਿ ਉਹ ਯੂਸ਼ੀਅਨ ਟਿਊਬ ਦੀ ਜਿਹੜੀ ਆਪਾਂ ਪਹਿਲਾਂ ਗੱਲ ਕੀਤੀ ਹੈ ਨਾ, ਉਹ ਸਿਰਫ ਉਹ ਟਿਊਬਾਂ ਦੇ ਉੱਪਰ ਇਫੈਕਟ ਪਾਉਂਦਾ ਕਿ ਉਹ ਫਲੂਇਡ ਜਿਹੜਾ ਡਰੇਨਜ ਨਹੀਂ ਹੁੰਦਾ ਪ੍ਰੋਪਰ।
ਹੂੰ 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 ਹੂੰ
ਕਈ ਵਾਰੀ ਤੁਹਾਡੇ ਨੱਕ ਵਾਲਾ ਪਾਣੀ ਜਿਹੜਾ ਨਾ, ਜਦੋਂ ਤੁਹਾਡੀ ਹੱਡੀ ਵਧੀ ਹੁੰਦੀ ਹੈ, ਜਿਹਨੂੰ ਆਪਾਂ ਆਮ ਭਾਸ਼ਾ 'ਚ ਹੱਡੀ ਵਧੀ ਕਹਿ ਦਿੰਦੇ, ਨੱਕ 'ਚ ਮਾਸ ਵਧਿਆ ਕਹਿ ਦਿੰਦੇ, ਉਹਨਾਂ ਸਮੇਂ ਤੋਂ ਉਹ ਪਾਣੀ
ਹੂੰ ਹੂੰ ਜੀ ਜੀ ਜੀ
ਜਿਹੜਾ ਪੂਰਾ ਨਿਕਲਦਾ ਨਹੀਂ ਤੇ ਉਹ ਸਾਡੇ ਕੰਨਾਂ ਵਾਲੇ ਬੰਨੇ ਚਲੇ ਜਾਂਦਾ। ਉਹ ਤਾਂ ਚਲੋ ਠੀਕ ਹੋ ਜਾਂਦਾ, ਉਹ ਮਤਲਬ ਉਹ ਟੈਂਪਰੇਰੀ ਹੁੰਦਾ, ਉਹ ਪਰਮਾਨੈਂਟ ਨਹੀਂ ਹੁੰਦਾ।
ਹੂੰ ਹੂੰ ਹੂੰ
ਇਹ ਜਿਹੜਾ ਆਉਂਦਾ ਲਾਊਡ ਸਪੀਕਰ ਦਾ, ਇਹ ਤੇ Tiwana ਸਾਹਿਬ ਨੁਕਸਾਨ ਜਿਹੜੇ ਤੁਸੀਂ ਬੱਚਿਆਂ ਦੀ ਗੱਲ ਕੀਤੀ ਹੈ, ਇਹ ਤੇ ਮਤਲਬ ਬਹੁਤ ਨੁਕਸਾਨ ਕਰਦਾ।
ਹੂੰ
ਨੰਬਰ 2 ਤੇ ਜਿਹੜੀ ਅੱਗੇ ਤੁਸੀਂ ਇੱਕ ਪ੍ਰਸ਼ਨ ਹੋਰ ਕੀਤਾ ਸੀ ਆਪਣਾ ਖੁਸ਼ਕੀ ਵਾਲਾ,
ਹੂੰ
ਅਗਰ ਤੁਹਾਨੂੰ ਐਵੇਂ ਦੀ ਕੋਈ ਪ੍ਰੋਬਲਮ ਹੈ ਨਾ, ਮੋਸਟਲੀ ਲੋਕ ਕੀ ਕਰਦੇ ਜਦੋਂ ਖਾਰਸ਼ ਹੁੰਦੀ ਹੈ ਨਾ ਤੇ ਕਈ ਵਾਰੀ ਅਸੀਂ ਐਵੇਂ ਟੁੱਟ ਕੇ ਯੂਜ਼ ਕਰਦੇ ਰਹਿੰਦੇ ਹਾਂ, ਸਾਡੇ 'ਚ ਕਈ ਵਾਰੀ ਉਹ ਕਹਿੰਦੇ ਜੀ ਅਸੀਂ ਖੁਦ ਕਰ ਲਸਣ ਪਾ ਲਿਆ ਜੀ, ਇਹ ਪਾ ਲਿਆ, ਉਹ ਚੀਜ਼ਾਂ ਲੱਗਦੇ।
ਲਸਣ ਕਾੜ ਕੇ ਪਾ ਲੈਂਦੇ ਆ। ਹੂੰ
ਉਦੋਂ ਕੀ ਹੁੰਦਾ ਕਿ ਇੱਕ ਨਾ ਤੁਹਾਡੇ ਕੁਝ ਇਨਫੈਕਸ਼ਨ ਹੁੰਦੀ ਹੈ ਆਪਣੀ ਫੰਗਸ,
ਹੂੰ
ਫੰਗਲ ਬਣੀ ਹੁੰਦੀ ਹੈ ਅੰਦਰ, ਜਾਂ ਕਈ ਵਾਰੀ ਜਿੱਦਾਂ ਆਪਾਂ ਉਹ ਗੱਲ ਕੀਤੀ ਨਾ ਕਿ ਜ਼ੁਕਾਮ ਜਿਹੜਾ ਵਾਲਾ ਪਾਣੀ ਸਾਡੇ ਕੰਨਾਂ ਦੇ ਅੰਦਰ ਗਿਆ ਹੁੰਦਾ, ਉਹਦਾ ਕਰਕੇ ਖਾਰਸ਼ ਹੁੰਦੀ।
ਓਕੇ।
ਉਹ ਉਦੋਂ ਤੁਹਾਨੂੰ ਡਾਕਟਰ ਦੇ ਆਪਣੇ ਨੂੰ ਦਿਖਾ ਕੇ ਉਹ ਫਿਰ ਉਹ ਆ ਜਾਂਦੇ ਨੇ ਡ੍ਰੌਪਸ ਵਗੈਰਾ ਜਿਹੜੇ ਵਿੱਚ ਪਾ ਦਿੰਦੇ ਨੇ ਕਿ ਉਹ ਅਗਰ ਵੈਕਸ ਵਗੈਰਾ ਹੈਗੀ ਆ ਜਾਂ ਕੋਈ ਉਹ ਫੰਗਸ ਦਾ ਕੁਝ ਗਿਆ ਹੋਇਆ ਤੇ ਉਹ ਉਹਨੂੰ ਪਤਲਾ ਕਰਕੇ ਤੇ ਉਹ ਠੀਕ ਕਰ ਦਿੰਦੇ ਨੇ। ਪਰ ਉਹ ਅਸੀਂ ਕਈ ਵਾਰੀ ਆਪ ਹੀ ਸਾਫ਼ ਕਰਨ ਦੇ ਚੱਕਰ ਦੇ ਵਿੱਚ ਉਹ ਅੱਗੇ ਜ਼ਿਆਦਾ ਕੋਈ ਬਡਸ ਵਗੈਰਾ ਲੈ ਕੇ ਚਲੇ ਜਾਂਦੇ ਆ, ਜਿਨ੍ਹਾਂ ਦੇ ਨਾਲ ਹੋਰ ਬਲੋਕੇਜ ਹੋ ਕੇ ਐਵਨ ਕਿ ਕਈ ਵਾਰੀ ਉਹ ਜ਼ਖਮ ਵਗੈਰਾ ਵੀ ਅੰਦਰ ਵੜ ਜਾਂਦੇ ਨੇ, ਉਹ ਫਿਰ ਪਰਮਾਨੈਂਟ ਨੂੰ ਜਾਂ ਅੱਗੇ ਨੂੰ ਡੈਮੇਜ ਕਰਦੇ ਸੀ ਜਿਸੇ ਫਿਰ ਜਿਵੇਂ ਜਿਵੇਂ ਇੱਕ ਅਸੀਂ ਇਨਵਾਇਰਨਮੈਂਟਲ ਅੱਜ ਕੱਲ੍ਹ ਜੋ ਉਦੋਂ ਐਕਸਪੋਜ਼ਰ ਹੋ ਰਹੇ ਹੈ ਤੇ ਉਹ ਸਾਊਂਡਸ ਨੇ, ਤੇ ਸੈਕੰਡਲੀ ਫਿਰ ਉਹ ਨਰਵ ਜਿਹੜੀਆਂ ਸਾਡੀਆਂ ਉਹ ਡੈਮੇਜ ਹੋਣੀਆਂ ਸ਼ੁਰੂ ਹੋ ਜਾਂਦੀਆਂ।
ਜੀ। ਹੂੰ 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 ਹੂੰ
ਇੱਕ ਇਮਿਊਨਿਟੀ ਫਿਰ ਜਿਵੇਂ ਜਿਵੇਂ ਅਕੋਰਡਿੰਗ ਟੂ ਏਜ ਤੁਹਾਡੀ ਵੀਕ ਹੋਈ ਜਾਂਦੀ ਹੈ, ਤੇ ਨਾਲ ਸਾਡਾ ਖਾਣਾ ਪੀਣਾ ਅੱਜ ਕੱਲ੍ਹ ਉਸ ਤਰ੍ਹਾਂ ਦਾ ਹੋ ਗਿਆ, ਇਹ ਸਾਰੀਆਂ ਚੀਜ਼ਾਂ ਰਲ ਮਿਲ ਕੇ ਫਿਰ ਜਿਹੜੀਆਂ ਨੇ ਉਹ ਕਰ ਦਿੰਦੀਆਂ।
ਹੂੰ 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 ਬਿਲਕੁਲ। ਖਾਸ ਕਰਕੇ ਗੁਜ਼ਾਰਿਸ਼ ਬੇਨਤੀ ਹੈ ਕਿ ਰੱਬ ਦੇ ਨਾਂ 'ਤੇ ਵੀ ਅਸੀਂ ਬਹੁਤ ਉੱਚੀ ਆਵਾਜ਼ 'ਚ ਸਪੀਕਰ ਚਲਾਉਂਦੇ ਹਾਂ, ਉਹਨਾਂ ਤੋਂ ਗੁਰੇਜ਼ ਕਰੀਏ। ਸੱਭਿਆਚਾਰ ਵਾਲੇ ਆ ਜਿਨ੍ਹਾਂ ਦੇ ਤਾਂ ਗੀਤ ਹੀ ਆ ਗਏ ਇੱਕ ਰੈਪਰ ਦਾ, ਉਹ ਇਹ ਗੁਆਂਢੀਆ ਕੰਨ ਬੰਦ ਕਰ ਲੈ, ਆਪਣਾ ਸੰਗੀਤ ਚੱਲੇ ਆਪਣਾ ਸੰਗੀਤ। ਇਹ ਜਿਹੜੇ ਟਰੈਕਟਰਾਂ 'ਤੇ ਜਟਵੈੜਪਣਾ ਦਿਖਾਉਣਾ ਉੱਚੀ ਆਵਾਜ਼ ਵਿੱਚ ਜ਼ਰੂਰੀ ਨਹੀਂ ਜੱਟ ਹੀ ਕਰਦੇ ਆ, ਜਿਹੜੇ ਹੋਰ ਵਰਕਰ ਨੇ, ਕੋਈ ਮਿੱਟੀ ਪਾਉਂਦਾ, ਭਰਤ ਪਾਉਂਦਾ, ਕੋਈ ਕਰਾਹਾ ਲਾਉਂਦਾ, ਇਹ ਉੱਚੀ ਆਵਾਜ਼ 'ਚ ਟਰੈਕਟਰਾਂ 'ਤੇ ਜਿਹੜੇ ਐਡਾ ਸਾਊਂਡ ਸਿਸਟਮ ਸਾਡੀ ਨਵੀਂ ਪੀੜ੍ਹੀ ਲਾ ਰਹੀ ਹੈ, ਤੁਸੀਂ ਵਧੀਆ ਕੰਪਨੀ ਦਾ ਹੈੱਡਫੋਨ ਲਓ, ਕੋਈ ਦਿੱਕਤ ਨਹੀਂ ਹੈ, ਆਪਣਾ ਕੰਨ ਬੰਦ ਕਰਕੇ ਸੁਣੋ। ਸੋ ਇਸ ਕਰਕੇ ਇਹ ਜਿਹੜਾ ਚੀਕ ਚਿਹਾੜਾ, ਪ੍ਰੈਸ਼ਰ ਹਾਰਨ, ਇਹ ਸਾਰੀਆਂ ਚੀਜ਼ਾਂ ਇਸ ਦਾ ਕਾਰਨ ਨੇ। ਸੋ ਬਿਲਕੁਲ ਰੱਬ ਜੇ ਤੁਸੀਂ ਪਾਉਣਾ ਤਾਂ ਰੱਬ ਇਕਾਗਰਤਾ, ਇਕੱਲਤਾ 'ਚ ਮਿਲੇਗੀ, ਇਕਾਂਤ 'ਚ ਮਿਲੇਗੀ, ਅਨਹਦ ਨਾਦ ਉੱਥੇ ਸੁਣੇਗਾ ਜਿੱਥੇ ਬਾਕੀ ਰੌਲਾ ਰੱਪਾ ਨਹੀਂ ਹੈ। ਇਸੇ ਕਰਕੇ ਤੁਸੀਂ ਵੇਖੋ ਕਿ ਗੁਰੂ ਸਾਹਿਬ ਦਸਮ ਪਾਤਸ਼ਾਹ ਜਦੋਂ ਕੋਈ ਕ੍ਰੀਏਟੀਵਿਟੀ ਕਰਦੇ ਸੀ, ਉਹਨਾਂ ਨੇ 52 ਕਵੀ ਪੌਂਟਾ ਸਾਹਿਬ ਰੱਖੇ ਹੋਏ ਸੀਗੇ, ਅਨੰਦਪੁਰ ਸਾਹਿਬ ਨਹੀਂ ਸੀਗੇ। ਅਤੇ ਜਿਸ ਦੌਰਾਨ ਜਿੰਨੇ ਹਿੰਦੂ ਧਰਮ ਦੇ ਪੁਰਾਣੇ ਮੁਕੱਦਸ ਸਥਾਨ ਨੇ, ਸਾਰੇ ਪਹਾੜਾਂ 'ਚ ਨੇ, ਇਕਾਂਤ 'ਚ ਨੇ, ਉੱਥੇ ਰੱਬ ਪਾਇਆ ਜਾ ਸਕਦਾ। ਉੱਚੀ ਆਵਾਜ਼ ਦੇ ਵਿੱਚ ਰੌਲਾ ਪਾ ਕੇ ਰੱਬ ਨਹੀਂ ਮਿਲਦਾ। ਸੋ ਰੱਬ ਵਾਲਿਆਂ ਨੂੰ ਵੀ ਬੇਨਤੀ ਹੈ ਅਤੇ ਸਪੀਕਰ ਵਾਲਿਆਂ ਨੂੰ ਵੀ ਬੇਨਤੀ ਹੈ, ਜੇ ਬੋਲੇ ਹੋਣ ਤੋਂ ਬਚਣਾ, ਅਗਲਾ ਅਲਕਾ ਯਾਗਨਿਕ ਤੁਸੀਂ ਨਾ ਹੋਵੋ। ਸੋ ਇਸ ਕਰਕੇ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰੋ। ਜੀ ਡਾਕਟਰ ਸਾਹਿਬ।
Tiwana ਸਾਹਿਬ, ਅਸੀਂ ਰੱਬ ਨੂੰ ਪਾਉਂਦੇ ਨਹੀਂ ਗੇ, ਅਸੀਂ ਸਿਰਫ ਰੱਬ ਦੇ ਨਾਂ ਤੇ ਰੌਲਾ ਪਾਉਂਦੇ ਹਾਂ। ਵੇਖੋ, ਪੁਰਾਣੇ ਰਿਸ਼ੀ ਮੁਨੀ ਸੀ ਜਿਹੜੇ, ਉਹ ਜੰਗਲਾਂ ਦੇ ਵਿੱਚ ਜਾ ਕੇ ਕਿਉਂ ਬੈਠ ਜਾਂਦੇ ਸੀ ਭੁੱਖੇ ਤਿਹਾਏ, ਉੱਥੋਂ ਹੀ ਆਪਣਾ ਖਾ ਕੇ ਕਿਉਂ ਗੁਜ਼ਾਰਾ ਕਰਦੇ ਸੀ ਸਮਾਜ ਤੋਂ ਦੂਰ ਜਾ ਕੇ? ਕਿ ਲਿਵ ਨਹੀਂ ਸੀ ਲੱਗਦੀ,
ਜੀ। ਹੂੰ
ਠੀਕ ਹੈ ਨਾ? ਬਾਕੀ ਇਹ ਜਿਹੜੇ ਅੱਜ ਹੁਣ ਜਿਵੇਂ ਮਤਲਬ ਵੇਖੋ Tiwana ਸਾਹਿਬ, ਆਉਣ ਵਾਲੇ 15-20 ਸਾਲਾਂ ਨੂੰ ਇਹ ਦੇਖਿਓ ਕੇਸ ਕਿੰਨੇ ਆ ਰਹੇ ਆਉਣਗੇ।
ਹੂੰ
ਹੁਣ ਤਾਂ ਚਲੋ ਇੱਕ ਇੱਕ ਹਾਈਲਾਈਟ ਹੀ ਇੱਕ ਹੋਇਆ ਨਾ, ਛੋਟੇ ਛੋਟੇ ਬੱਚਿਆਂ ਨੂੰ ਮੁਸ਼ਕਲ ਆਉਣੀਆਂ ਸ਼ੁਰੂ ਹੋ ਗਈਆਂ ਨੇ ਜਦੋਂ ਆਉਂਦੇ ਨੇ ਕੇਸ।
ਹੂੰ ਅੱਛਾ, ਇੱਕ ਡਾਕਟਰ ਸਾਹਿਬ ਹੋਰ ਬਿਮਾਰੀ, ਸਾਡੇ ਦੋਸਤ ਸੀਗੇ ਯੂਨੀਵਰਸਿਟੀ ਪੜ੍ਹਦੇ ਆ, ਉਹਨਾਂ ਨੂੰ ਉਦੋਂ ਪਹਿਲੀ ਵਾਰੀ ਉਹਨਾਂ ਨੇ ਬੜਾ ਇਲਾਜ ਇਲੂਜ ਕਰਾਇਆ। ਕਈ ਲੋਕਾਂ ਦੇ ਕੰਨਾਂ 'ਚ ਲਗਾਤਾਰ ਬੀਂਡਾ ਬੋਲਦਾ, ਟੀਂ ਦੀ ਆਵਾਜ਼ ਨਹੀਂ ਹਟਦੀ, ਕਦੀ ਵਾਰੀ ਹਟ ਜਾਂਦੀ ਹੈ, ਕਈ ਵਾਰੀ ਕੰਟੀਨਿਊ ਇਹ ਬਿਮਾਰੀ ਬਣ ਜਾਂਦੀ। ਉਹ ਕੀ ਕਾਰਨ ਹੈ ਲਗਾਤਾਰ ਬੀਪ ਟੀਂ ਦੀ ਆਵਾਜ਼ ਵੱਜਣੀ?
ਉਹਨੂੰ ਅਸੀਂ ਨਾ ਵਰਟੀਗੋ ਬੋਲਦੇ ਹਾਂ।
ਹੂੰ
ਇੱਕ ਵਰਟੀਗੋ ਸਿੰਪਟਮ ਹੁੰਦਾ ਕਿ ਮੈਨਰੀਜ਼ ਡਿਸੀਜ਼ ਹੁੰਦੀਆਂ ਨੇ ਸਾਡੀਆਂ, ਉਹ ਵੀ ਸਾਡੀਆਂ ਨਿਊਰਲ ਜਿਹੜੇ ਨਿਊਰੋਨਸ ਹੁੰਦੇ ਨੇ ਨਾ ਬ੍ਰੇਨ ਨਾਲ ਜੁੜੇ ਹੋਏ, ਕੰਨ ਦਾ ਪਾਰਟ ਹੁੰਦਾ ਜਿਹੜਾ, ਉਹ ਉਹਨਾਂ ਤੱਕ ਕਰਕੇ ਹੁੰਦੀ ਹੈ। ਉਹ ਕੰਟੀਨਿਊ ਜਿਹੜੀਆਂ ਤੁਹਾਨੂੰ ਆਵਾਜ਼ ਸਾਊਂਡਸ ਆਈ ਜਾਂਦੀਆਂ ਨੇ, ਉਹ ਕਈ ਵਾਰੀ ਨੁਕਸ ਬਹੁਤਾ ਵੱਡਾ ਨਹੀਂ ਹੁੰਦਾ ਉਹਦੇ ਵਿੱਚ, ਕਈ ਵਾਰੀ ਸਿਰਫ ਉਹ ਵੈਕਸ ਜਿਹੜੀ ਹੁੰਦੀ ਹੈ ਨਾ, ਮੈਲ ਵਗੈਰਾ ਹੀ ਅੱਗੇ ਜਾ ਕੇ ਤੇ ਉਹ ਕੰਨ ਦੇ ਪਰਦੇ ਨਾਲ ਲੱਗੀ ਹੁੰਦੀ ਹੈ।
ਜੀ। ਹੂੰ ਹੂੰ ਹੂੰ
ਤੇ ਉਹ ਅਸੀਂ ਐਵੇਂ ਕਰਦੇ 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 ਕਈ ਵਾਰੀ ਆਪੇ ਖੁਦ ਸਫਾਈਆਂ ਜਾਂ ਜਿਵੇਂ ਤੁਸੀਂ ਉਹ ਬੱਸ ਸਟੈਂਡ ਵਾਲੀ ਗੱਲ ਕੀਤੀ ਆ, ਉਹ ਉਹਨਾਂ ਤੋਂ ਕਰਦੇ ਕਰਾਉਂਦੇ ਅਸੀਂ ਉਹ ਡੈਮੇਜ ਕਰਾ ਲੈਂਦੇ ਹਾਂ। ਫਿਰ ਉਹ ਜਦੋਂ ਇੰਸਟਰੂਮੈਂਟ ਪ੍ਰੋਪਰ ਸਾਫ਼ ਨਹੀਂ ਕੀਤੇ ਹੁੰਦੇ, ਉਹ ਕਲੀਨ ਨਹੀਂ ਕੀਤੇ ਹੁੰਦੇ, ਜਾਂ ਉਹਨਾਂ ਨੂੰ ਅਸੀਂ ਡਿਸਇਨਫੈਕਟੀਸਾਈਡ ਨਹੀਂ ਕਰਦੇ, ਤਾਂ ਉਹਦੇ ਨਾਲ ਫਿਰ ਕੰਨਾਂ ਦੇ ਵਿੱਚ ਇਨਫੈਕਸ਼ਨ ਹੋ ਜਾਂਦੀ ਹੈ, ਜਿਹਦਾ ਕਰਕੇ ਹੋਰ ਜ਼ਿਆਦਾ ਡੈਮੇਜ ਹੋ ਜਾਂਦਾ।
ਹੂੰ ਜੀ।
ਅਗਰ ਟਾਈਮਲੀ ਮਤਲਬ ਪ੍ਰੋਬਲਮ ਹੋਵੇ, ਟਾਈਮਲੀ ਅਸੀਂ ਡਾਕਟਰ ਕੋਲ ਜਾ ਕੇ ਤੇ ਆਪਣਾ ਟਰੀਟ ਕਰਾ ਲਈਏ ਤਾਂ ਕਾਫੀ ਚੀਜ਼ਾਂ ਪ੍ਰੀਵੈਂਟੇਬਲ ਨੇ।
ਜੀ ਡਾਕਟਰ ਸਾਹਿਬ, ਤੁਸੀਂ ਬਹੁਤ ਮਸ਼ਵਰੇ ਦਿੱਤੇ, ਹੋਲਡ ਰੱਖਿਓ, ਆਪਾਂ ਇੱਕ ਹੋਰ ਰਿਪੋਰਟ ਬਣਾਉਣੀ ਹੈ, ਹੋਲਡ ਰੱਖਿਓ ਪਲੀਜ਼, ਹੋਲਡ ਰੱਖਿਓ, ਦੂਸਰੀ ਰਿਪੋਰਟ ਨਾਲ ਨਾਲ ਲੈਂਦੇ ਹਾਂ।
ਹਾਂ, ਇਸ ਕਰਕੇ।
ਸੋ ਦੋਸਤੋ, ਇਹ ਸੀ ਡਾਕਟਰ ਮਲਕੀਤ ਸਿੰਘ ਪੱਟੀ ਜਿਹੜੇ ਇਸ ਬੋਲਾਪਣ ਦੇ ਮੁਤਲਕ ਤੁਹਾਨੂੰ ਬਾਕਮਾਲ ਮਸ਼ਵਰੇ ਦੇ ਰਹੇ ਸਨ। ਸੋ ਜ਼ਰੂਰ ਇਸ ਤੋਂ ਬਚਿਆ ਜਾਵੇ। ਜਿਸ ਤਰ੍ਹਾਂ ਉੱਘੀ ਅਦਾਕਾਰਾ ਕਿੱਡੀ ਟ੍ਰੈਜਡੀ ਹੈ ਕਿ ਉਸ ਨੂੰ ਇਹ ਗੱਲ ਜਨਤਕ ਤੌਰ 'ਤੇ ਤਸਲੀਮ ਕਰਨੀ ਪਈ ਕਿ ਮੈਨੂੰ ਸੁਣਨਾ ਬੰਦ ਹੋ ਗਿਆ, ਸੋ ਇਸ ਕਰਕੇ ਅਗਲੇ ਤੁਸੀਂ ਨਾ ਹੋਵੋ। ਸੋ ਇਹਨਾਂ ਚੀਜ਼ਾਂ ਤੇ ਜ਼ਰੂਰ ਮਸ਼ਵਰਿਆਂ ਤੇ ਗੌਰ ਫਰਮਾਓ।